ਐਸ ਤੁਸੀਂ ਬੋਲੋ।
ਲਓ ਜੀ, ਅੱਜ ਆਪਾਂ ਬਣਾਵਾਂਗੇ ਸ਼ਿਕੰਜਵੀ ਦਾ ਮਸਾਲਾ।
ਪਹਿਲਾਂ ਸਤਿ ਸ੍ਰੀ ਅਕਾਲ ਕੌਣ ਬੁਲਾਊਂਗਾ? ਇੰਨੇ ਦਿਨ ਬਾਅਦ ਤੁਸੀਂ ਚੈਨਲ ਤੇ ਆਏ ਹੋ, ਛੁੱਟੀਆਂ ਕੱਟ ਕੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਛੁੱਟੀਆਂ ਤੇ ਚੱਲਦੀਆਂ ਨੇ ਹਜੇ। ਤੜਕਾ ਗਰਮ ਹੋ ਗਿਆ, ਹੁਣ ਪਹਿਲਾਂ ਪਾਵਾਂਗੇ ਜੀਰਾ।
ਹੂੰ। Mummy back in the kitchen.
ਬਹੁਤਾ ਨਹੀਂ ਭੁੰਨਣਾ ਬਸ। ਜ਼ਿਆਦਾ ਭੁੰਨਣਾ ਹੋਰ ਲਾ ਲੈਂਦੇ ਹਾਂ। ਸਮੈਲ ਜਿਹੀ ਆਉਣ ਲੱਗ ਗਈ ਹੈ ਨਾ।
ਮੈਨੂੰ ਤਾਂ ਆਈ ਨਹੀਂ ਅਜੇ।
ਮੈਨੂੰ ਤਾਂ ਆਉਂਦੀ ਭਾਈ। ਹੁਣ ਪਾਵਾਂਗੇ ਕਾਲੀਆਂ ਮਿਰਚਾਂ। ਅਸੀਂ ਹੁਣ ਜਿਵੇਂ ਗਰਮੀ ਆ, ਖਾਸੇ ਟਾਈਮ ਦਾ ਬਣਾ ਕੇ ਰੱਖ ਲੈਣਾ ਇਹ। ਪਾਵਾਂਗੇ ਵਿੱਚ ਇਲਾਇਚੀਆਂ ਹਰੀਆਂ, ਚਾਹੇ ਸੌਂਫ ਵੀ ਪਾ ਲਓ, ਮੈਂ ਸੌਂਫ ਨਹੀਂ ਰਣੀ ਪਾਈ ਹੈਗੀ, ਇਲਾਇਚੀਆਂ ਪਾ ਲਈਆਂ। ਮਿਰਚਾਂ ਵੀ ਇੱਥੇ ਰੱਖ ਦਿੰਦੇ ਹਾਂ, ਫਿਰ ਕੁੱਟਣਾ ਹੋਊਗਾ ਜੀ। ਜੀ ਥੋੜ੍ਹਾ ਜਿਹਾ ਰੋਸਟ ਹੋ ਗਿਆ ਬਸ ਹੁਣ ਇਹ ਇੰਨਾ ਕੁ। ਹੁਣ ਠੰਡਾ ਹੋ ਜਾਵੇ, ਠੰਡਾ ਹੋਏ ਤੇ ਕੁੱਟਾਂਗੇ, ਫਿਰ ਬਣਾਵਾਂਗੇ ਸ਼ਿਕੰਜਵੀ।
ਹੁਣ ਬਣਾਵਾਂਗੇ ਨਿੰਬੂ ਨਿੰਬੂ ਪਾਣੀ।
ਕੀ ਕਰ ਰਹੇ ਹੋ ਤੁਸੀਂ? ਹੂੰ?
ਪਾਣੀ ਬਣਾ ਰਹੀ ਹਾਂ,
ਕੌਣ ਸਾ ਪਾਣੀ?
ਪੀਣ ਵਾਲਾ ਪਾਣੀ।
ਪੀਣ ਵਾਲਾ ਪਾਣੀ ਤਾਂ ਆਰ ਓ 'ਚ ਵੀ ਪਿਆ, ਘੜੇ 'ਚ ਵੀ ਪਿਆ, ਆਹ ਉਹ 'ਚ ਵੀ ਪਿਆ।
ਬਸ ਫਿਰ ਇਹ ਵੀ ਪੀਣ ਵਾਲਾ ਹੀ ਹੋਊਗਾ।
ਓਕੇ।
ਉਹ ਪਹਿਲਾਂ ਹੀ ਗਲਾਸ ਲੈ ਕੇ ਆ ਗਈ, ਦੇਖ ਲਓ।
ਪੁੱਤ ਬਣ ਤਾਂ ਜਾਵੇ।
ਪਾਣੀ ਬਣਿਆ ਵੀ ਨਹੀਂ, ਬਣ ਤਾਂ ਜਾਣ ਦੇ ਪੁੱਤ। ਪੁੱਤ ਬਣ ਤਾਂ ਜਾਣ ਦੇ, ਤੂੰ ਤਾਂ ਪਹਿਲਾਂ ਹੀ ਪਾਣੀ ਨੂੰ ਆ ਗਿਆ। ਆਓ ਕੱਪ ਇਹਦੇ ਚ ਕੱਪ 'ਚ ਪਾ ਲਓ। ਬਾਪੂ ਜੀ ਹੋਣਗੇ, ਹੋਰ ਕਿਹਨੇ ਆਉਣਾ? ਸੌਂਫ ਵੀ ਐਡ ਕਰ ਲਈ ਅਸੀਂ, ਮੰਮਾ ਨੇ ਪਹਿਲਾਂ ਪਾਈ ਨਹੀਂ ਸੀ ਭੁੰਨਣ ਲਈ।
ਅਸੀਂ ਕਿੱਧਰ ਗਏ?
ਹਾਂ, ਕਰ ਦੋ, ਆ ਜਾਣਾ। ਗੁਰਅਸੀਸ, ਅਸੀਸ ਪਰੇ ਹੋ ਜਾ ਪੁੱਤ, ਇੱਕ ਤਾਂ ਅਸੀਸ ਜਦ ਸਮਾਨ ਚੱਕਣ ਲੱਗ ਜਾਂਦਾ। ਥੋੜਾ ਜਿਹਾ ਥੋੜਾ ਜਿਹਾ ਰਹਿ ਗਿਆ ਹਨਾ, ਜੀਰੇ ਦਾ ਰਿਹਾ ਮਤਲਬ, ਪਰ ਸੌਂਫ ਦਾ ਵੀ ਰਿਹਾ।
ਅਸੀਂ ਡੋਲ ਨਾ ਦਿਓ ਪੁੱਤ ਸਾਰਾ। ਥਾਲ ਖਿੱਚ ਲਿਆ। ਇਹਨੂੰ ਦੁਬਾਰੇ ਕੁੱਟਿਆ ਹੁਣ। ਹੂੰ ਇੰਨਾ
ਹੂੰ।
ਮਸਾਲਾ ਹੋ ਗਿਆ ਤਿਆਰ ਆਪਣਾ ਪਾਣੀ ਵਾਲਾ। ਹੁਣ ਪਾਣੀ ਬਣਾ ਲਈਏ।
ਪਾਣੀ ਵਾਲਾ ਨਹੀਂ, ਨਿੰਬੂ ਪਾਣੀ।
ਨਿੰਬੂ ਪਾਣੀ ਵਾਲਾ।
ਗਰਮੀ ਬਹੁਤ ਆ, ਸੋ ਪਲੀਜ਼ STAY HYDRATED.
ਜਿਵੇਂ ਕਿ ਤੁਸੀਂ ਪਹਿਲਾਂ ਦੇਖਿਆ, ਨਿੰਬੂ ਨਿਚੋੜ ਲਿਆ ਆਪਾਂ ਨੇ, ਬਰਫ਼ ਪਾ ਲਈ ਵਿੱਚ, ਪਾਣੀ ਪਾ ਲਿਆ। ਹੁਣ ਨਿੰਬੂ ਪਾਣੀ ਦੇ ਵਿੱਚ ਇਹ ਮਸਾਲੇ ਦਾ ਪਾਵਾਂਗੇ, ਇੱਕ ਚਮਚਾ ਪਾ ਲਾਂਗੇ। ਫਿਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਬਰਫ਼ ਵੀ ਪਾਉਣੀ ਆ, ਬਹੁਤ ਬਰਫ਼ ਆ ਗਈ। ਲਓ ਜੀ, ਲਓ ਤੁਸੀਂ ਆਪਣਾ ਗਲਾਸ। ਟੇਸਟੀ ਆ, ਟੇਸਟੀ ਆ, ਟੇਸਟੀ ਆ। ਅਸੀਸ ਤਾਂ ਆਪਣਾ ਦੂਸਰੀ ਵਾਰ ਪੀਣ ਲੱਗ ਗਿਆ।
ਦੱਸੋ ਵੀ ਮੰਮੀ।
ਬਹੁਤ ਟੇਸਟੀ ਆ, ਵਧੀਆ ਹੈ।
ਸਵਾਦ ਆ, ਵਧੀਆ ਹੈ ਨਾ।
ਬਾਕੀ ਸਭ ਵੀ ਟਰਾਈ ਕਰਿਓ ਵੀ।
ਕਿਵੇਂ ਦਾ ਲੱਗਦਾ ਬਾਕੀ ਸਭ ਨੂੰ? ਸਾਨੂੰ ਤਾਂ ਬਹੁਤ ਵਧੀਆ ਲੱਗਿਆ। ਚੁੰਨੀ ਨਹੀਂ ਖਾਣੀ ਦਾਦੀ ਦੀ।
ਜੀ ਇੱਧਰਲੇ ਕਮਰੇ 'ਚ ਆ- ਨੂੰ ਆ ਗਿਆ ਦਰ ਖੜਕਾਵੇ।
ਅਸੀਂ ਹੁਣ ਦੁਬਾਰਾ ਫੇਰ ਪੀ ਰਿਹਾ, ਟੇਸਟ ਕਰ ਰਿਹਾ।
ਹੁਣ ਤੇ ਤੇ ਐਡੇ ਕੱਪ 'ਚ ਨਹੀਂ ਪੁੱਤ ਪੀ ਹੋਣਾ। ਸਾਦਾ ਮਿੱਠਾ ਹੈ ਨਾ, ਮਿੱਠਾ। ਕੰਮ ਹੋ ਗਿਆ।
ਫਿਨਿਸ਼।
ਫਿਨਿਸ਼ ਹੋ ਗਿਆ। ਹੋਰ ਪਾ ਲਿਓ ਘੁੱਟ ਵਿੱਚ, ਥੋੜਾ ਜਿਹਾ ਫਿਲਟਰ ਵਾਲਾ ਪਾਣੀ ਪਾ ਲਿਓ। ਲੈ ਕੇ ਆਉਂਦੇ ਆ, ਲੈ ਕੇ ਆਉਂਦੇ ਆ। ਹੁਣ ਇਹਨੂੰ ਐ ਵੀ ਮੈਂ ਕਹੀਂ ਗਲਾਸ ਫੜਾ ਵੀ, ਤੂੰ ਤਾਂ ਗਲਾਸ ਭੰਨ ਦੇਗਾ।
ਇਹ ਗਲਾਸੇ 'ਚ ਪਾ ਕੇ ਦੇਈ ਹੁਣ ਨਾ, ਕੱਪ ਨਾ ਦਈ। ਇਹ ਤਾਂ ਦੁਬਾਰੇ ਗੁੱਟੇ ਹੋਊਗਾ ਹਰਜੀਤ ਹੋਰ। ਹੁਣ ਥੱਲੇ ਬਹੁਤ ਰਹਿ ਗਿਆ ਇੰਨਾ।
ਗਲਾਸ ਕੱਪ ਰੱਖ ਦੋ ਪਰੇ।
ਲੈ ਬਈ, ਤੂੰ ਆਪਣਾ ਕੱਪ ਰੱਖ। ਤੂੰ ਹੁਣ ਆਪਣਾ ਕੱਪ, ਤੂੰ ਤਾਂ ਅਲੱਗ-ਅਲੱਗ ਭਾਂਡਿਆਂ 'ਚ ਟੇਸਟ ਕਰਦਾ, ਹੁਣ ਹੋਰ ਕੱਪ ਲੈ ਲਿਆ।
ਲੈ ਲਾ।
ਭਾਂਡੇ ਇੰਨੇ ਮਾਂਜੂ ਕੌਣ ਫਿਰ? ਲੱਤਾਂ ਨੂੰ ਚਿਬੜੀ ਜਾਨਾ ਜਾ ਕੇ, ਤੈਨੂੰ ਇਹ ਮਾਂਜਣੇ ਪੈਣਗੇ।
ਪੀਂਦੀ ਦੇ ਲੈ ਕਿਵੇਂ ਸਮਾਰ ਸਮਾਰ ਆ।
ਚੌਥਾ ਕੱਪ ਹੈ ਇਹਦਾ ਜੱਦਾ ਪਾਣੀ ਬਣਿਆ।
ਫਿਰ ਹੁਣ ਪੀਣਾ ਹੀ ਆ ਅਸੀਂ ਤਾਂ ਕਹਿ ਭਾਈ ਢਿੱਡ
ਦੋ ਗਲਾਸੀਆਂ ਕਰਤੀਆਂ ਆਪਦੀਆਂ।
ਆਉਂਦੀ ਆ ਹੁਣ ਤੇਰੇ ਕੋਲ ਨੂੰ ਲੈ ਕੇ।
ਮੈਂ ਕਿੱਥੋਂ ਪਾਵਾਂ? ਮੇਰੇ ਕੋਲ ਨਹੀਂ ਹੈਗਾ ਹੋਰ।
ਚਲੋ ਚੱਲੀਏ ਘਰ ਦੇ।
ਹਰਮਨ, ਚੱਲ ਚੱਲੀਏ ਘਰਾਂ ਨੂੰ ਪੁੱਤ।
ਹੈ ਨਹੀਂ ਮੇਰੇ ਕੋਲ ਹੋਰ।
ਨਹਾਉਣਾ ਵੀ ਆ ਮੇਰੇ।
ਫਿਨਿਸ਼ ਹੋ ਗਿਆ।
ਮੁੱਕ ਗਿਆ, ਕੱਲ ਨੂੰ ਬਣਾਵਾਂਗੇ।
ਕਿੰਨੀ ਸੱਤ ਹੋ ਗਈ।
ਹੂੰ ਕਰ ਦੋ ਐ ਹੱਥ ਨੂੰ ਜਿਵੇਂ ਕਰਦੇ ਹੁੰਦੇ ਹੋ। ਚਲੋ ਜੀ, ਚਲੋ ਜੀ, ਕਿਵੇਂ ਕਹਿਣਾ?
ਉਹ ਡੁੱਲ ਜਾਣਾ ਹੈ, ਡੁੱਲ ਜਾਣਾ। ਹਰਮਨ ਨੇ ਵੀ ਖਾਸਾ ਹੀ ਪਾਤਾ ਲੈ।
ਚਲੋ ਜੀ, ਕਿਵੇਂ ਕਹਿਣਾ ਹੋਣਾ ਖਤਮ ਕਰਕੇ? ਕਿ ਪਾਪਾ ਪੀ ਲਓ ਤੁਸੀਂ, ਪਾਪਾ ਨੂੰ ਦੇ ਦਿਓ ਪੀਣ ਨੂੰ। ਦੇਣਾ ਨਹੀਂ ਪਾਪਾ ਨੂੰ, ਦੇਣਾ ਨਹੀਂ।
ਨਾਲੇ ਫੜਾਉਂਦੀ ਹੈ, ਨਾਲੇ ਮੋੜ ਲੈਂਦੀ ਹੈ ਜਦੇ।
ਨਾਲੇ ਫਿਰ ਜਦੇ ਮੂੰਹ ਨੂੰ ਲਾ ਲੈਂਦੀ ਆ।
ਹਾਂ।
ਨਾਲੇ ਹੁਣ ਲੋੜ ਨਹੀਂ, ਧੱਕੇ ਨਾਲ ਪੀ ਰਹੀ ਆ।
ਹਾਂ ਹਾਂ, ਧੱਕੇ ਨਾਲ ਪੀਂਦੀ ਹੈ।
ਹਾਂ।
ਚੱਕ ਲਿਆਈ ਡੱਬਾ ਜਿਹਾ ਵੀ ਬਾਹਰੋਂ, ਬਾਲਟੀਆਂ ਲਿਆ ਸਭ ਤੋਂ।
ਅਸੀਂ ਇਸ ਡੋਲ ਨਾ ਦਿਓ ਪੁੱਤ। ਹਾਂਜੀ।
ਸੀਸ ਜੀਤ, ਕੱਪ 'ਚ ਪਾਣੀ ਤਾਂ ਨਹੀਂ ਹੈਗਾ?
ਹੈਗਾ ਏ ਮੰਮੀ।
ਡੋਲ ਦੇਣਾ ਉਹਨੇ। ਫੜ ਲਾ ਉਹ ਤੇ ਤੂੰ।
ਫੜਾਉਣਾ ਨਹੀਂ ਹੋਏ। ਪੀ ਲਓ ਪੁੱਤ, ਖਤਮ ਕਰ ਦੋ, ਪੀ ਲਓ।
ਹੁਣ ਲੋੜ ਨਹੀਂ ਹੈਗੀ, ਜੇ ਉਹਨੂੰ ਲੋੜ ਹੁੰਦੀ ਪੀ ਲੈਣਾ ਸੀ ਉਹਨੇ।
ਪੀ ਲਓ, ਪੀ ਲਓ। ਲਿਆਓ ਫਿਰ ਮੈਨੂੰ ਦੇ ਦਿਓ, ਲਿਆਓ ਮੈਨੂੰ ਦੇ ਦਿਓ। ਹੁਣ ਤਾਂ ਡੋਲੂਗੀ ਉਹ।
ਹਰਮਨ, ਫੜੀ ਤਾਂ ਜੇ ਤੈਨੂੰ ਫੜਾਉਂਦੀ ਹੈ ਪੁੱਤ।